ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਧੰਨ ਗੁਰੂ ਨਾਨਕ ਸਟੋਰ ਮੋਹੀ ਤੋਂ ਤੁਹਾਡੇ ਲਈ ਫਿਰ ਤੋਂ ਨਵੀਂ ਆਫਰ ਲੈ ਕੇ ਹਾਜ਼ਰ ਹਾਂ। ਸੋ ਬਹੁਤ ਵਧੀਆ ਆਫਰ ਅੱਜ ਵਾਲੀ ਵੀ। ਅਹ ਸਾਰੇ ਬੱਚਿਆਂ ਦੇ, ਬੱਚਿਆਂ ਦੇ ਕੀ ਸਿਆਣਿਆਂ ਦੇ ਵੀ ਫੇਵਰਿਟ ਬਿਸਕੁਟ ਆ Parle-G. Parle-G ਬਿਸਕੁਟ ਆ, ਇੱਕ ਆਪਣੇ ਕੋਲੇ OREO ਬਿਸਕੁਟ ਆ। ਕੋਈ ਵੀ ਗਾਹਕ ਆਪਣੇ ਕੋਲੇ ਇਕੱਤੀ ਦਸੰਬਰ ਤੱਕ Parle-G ਦੇ ਦਸ ਪੈਕਟ ਲਏਗਾ, ਦਸ ਪੈਕਟ ਛੋਟੇ ਇਹ ਲਏਗਾ, ਦਸਾਂ ਦੇ ਨਾਲ ਇੱਕ ਪੈਕਟ ਬਿਲਕੁਲ ਹੀ ਫ੍ਰੀ ਆ। ਤੁਸੀਂ ਦਸ ਪੀਸ Parle-G ਦੇ ਲੈਣੇ ਆ, ਦਸਾਂ ਦੇ ਨਾਲ ਇੱਕ ਪੀਸ ਬਿਲਕੁਲ ਹੀ ਫ੍ਰੀ ਆ। ਇਦਾਂ ਹੀ ਪ- ਆਪਣੇ OREO, Cadbury ਦਾ OREO ਬਿਸਕੁਟ ਆ, ਬੱਚਿਆਂ ਦਾ ਸਭ ਤੋਂ ਜ਼ਿਆਦਾ ਫੇਵਰਟ। ਕੋਈ ਵੀ ਗਾਹਕ ਆਪਣੇ ਕੋਲੇ ਇਕੱਤੀ ਦਸੰਬਰ ਤੱਕ ਇਹ ਕੈਡਬਰੀ ਦੇ OREO ਦੇ ਦਸ ਪੀਸ ਲਏਗਾ, ਦਸ ਪੀਸਾਂ ਦੇ ਨਾਲ ਇੱਕ ਪੀਸ ਬਿਲਕੁਲ ਹੀ ਫ੍ਰੀ ਆ। ਸੋ ਇਸ ਆਫਰ ਦਾ ਵੱਧ ਤੋਂ ਵੱਧ ਦੋਸਤੋ ਫਾਇਦਾ ਜ਼ਰੂਰ ਲਿਓ। ਇਹ ਆਫਰ ਇਕੱਤੀ ਦਸੰਬਰ ਤੱਕ ਰਹੇਗੀ, ਸੋ ਆਫਰ ਦਾ ਵੱਧ ਤੋਂ ਵੱਧ ਫਾਇਦਾ ਲਿਓ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਦੋਸਤ ਮਿੱਤਰਾਂ ਦਾ ਫਾਇਦਾ ਹੋ ਸਕੇ। ਸੋ ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।